ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਕੋਟ ਭਾਰਾ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਮੌੜ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਵੀਰੇ ਮਨਪ੍ਰੀਤ ਸਿੰਘ ਹੈ। ਵੈਸੇ ਪਿੰਡ 'ਚ ਸਾਰੇ ਮੰਨਾ ਰਮਾਣੇ ਦੇ ਨਾਂ ਤੋਂ ਜਾਣਦੇ ਆਪਾਂ ਨੂੰ, ਮਨਪ੍ਰੀਤ ਦੇ ਨਾਂ ਤੇ ਕੋਈ ਨਹੀਂ ਜਾਣਦਾ।
ਠੀਕ ਹੋ ਜੀ। ਤੇ ਵੀਰ ਜੀ, ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ?
ਵੀਰੇ ਆਪਣਾ ਪਿੰਡ 'ਚ ਆ ਕੇ ਜਿਹਨੂੰ ਮਰਜ਼ੀ ਨਾ ਪੁੱਛ ਲਿਓ ਵੀ ਮੰਨੇ ਰਮਾਣੇ ਦੇ ਘਰੇ ਜਾਣਾ, ਆਪੇ ਦੱਸ ਦੇਣਗੇ। ਬਾਕੀ ਆਪਣੇ ਸਾਹਮਣੇ ਆ ਅੰਗਰੇਜ਼ ਦੀ ਚੱਕੀ ਹੈ ਜੀ, ਤੇ ਸਾਹਮਣੇ ਛੱਪੜ ਆ।
ਠੀਕ ਹੋ ਜੀ।
ਛੱਪੜ ਇੱਕ ਦੂਜਾ ਗੁਰਦੁਆਰੇ ਪਾਸੇ ਹੀ ਪੈਂਦਾ, ਪਰ ਆਹ ਵਾਲਾ ਛੱਪੜ ਇੱਧਰ, ਅੰਗਰੇਜ਼ ਦੀ ਚੱਕੀ ਇੱਕੋ ਹੀ ਆਪਣੇ ਇੱਧਰ ਘਰ ਵਾਲੇ ਪਾਸੇ।
ਠੀਕ ਹੋ ਜੀ। ਠੀਕ ਹੋ ਜੀ।
ਆਹ ਟਰਾਂਸਫਾਰਮਰ ਦੇ ਗੇਟ ਜਮਾ ਸਾਹਮਣੇ ਹੀ ਆਪਣੇ।
ਤੇ ਠੀਕ ਹੋ ਜੀ। ਕਿੰਨੀਆਂ ਵਹਿੜਾਂ ਵਿਕਾਊ ਬਾਈ ਯਾਰ?
ਆਪਣੇ ਕੋਲੇ ਵੀਰੇ ਦੋ ਤਾਂ ਆਹ ਗੱਭਣਾਂ ਨੇ ਤੇ ਇੱਕ ਸੂਈ ਹੋਈ ਹੈ ਤਾਜ਼ੀ, ਮੰਨ ਲਓ ਦਸ ਕੁ ਦਿਨ ਹੋ ਗਏ, ਬਾਰਾਂ ਦਿਨ, ਤੇ ਦੂਜੀ ਢਾਈ ਮਹੀਨੇ ਸੂਈ ਹੋਈ ਹੈ।
ਠੀਕ ਆ ਬਾਈ। ਠੀਕ ਹੋ ਜੀ। ਠੀਕ ਹੋ ਜੀ। ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਕਿ ਘਰ ਦੀਆਂ ਵਹਿੜਾਂ ਵਿਕਾਊ ਆ ਜੀ?
ਨਹੀਂ ਨਹੀਂ ਵੀਰੇ, ਆਪਣੀਆਂ ਘਰ ਦੀਆਂ ਵੈੜਾਂ ਜੀ।
ਘਰ ਦੀਆਂ ਵਹਿੜਾਂ ਵਿਕਾਊ ਆ ਜੀ।
ਹਾਂਜੀ।
ਤੇ ਵੀਰੇ ਦੱਸਿਓ ਡਿਟੇਲ ਪਹਿਲੀ ਵਹਿੜ ਦੀ ਕੀ ਹੈ ਜੀ?
ਇਹ ਵੀਰੇ ਦੂਜੇ ਸੂਏ ਸੂਣਾ ਬੱਚੀ ਨੇ, ਤੇ ਦੁੱਧ ਦਾ ਰਿਕਾਰਡ ਇਹਦਾ ਪਹਿਲੇ ਸੂਏ ਸੀਗਾ ਬਈ ਅਠਾਰਾਂ ਕਿਲੋ ਦਾ, ਤੇ ਦਿੱਤਾ ਬਈ ਦਿੱਤਾ।
ਠੀਕ ਹੋ ਜੀ। ਠੀਕ ਹੋ। ਆਪਣੇ ਕੋਲ ਅਠਾਰਾਂ ਲੀਟਰ ਇਹਨੇ ਦੁੱਧ ਦਿੱਤਾ ਜੀ। ਠੀਕ ਹੋ ਜੀ। ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਬਈ ਹਫਤਾ ਲੈ ਜੂ ਹਜੇ।
ਹਫ਼ਤਾ ਲੈ ਜੂ। ਮਾੜਾ ਜਿਹਾ ਤੋਰਾ ਵਿਖਾ ਦੀ ਬਾਈ।
ਹਾਂਜੀ ਬਾਈ।
ਬਾਡੀ ਬਣਤਰ ਦੀ ਦੇਖ ਸਕਦੇ ਹੋ, ਸੋਹਣੀ ਹੈ ਵੀਰੇ।
ਬਸ
ਕੱਦ ਕਾਠ ਵੀ ਸੋਹਣਾ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਥੋੜਾ ਪਸ਼ੂ ਡਰ ਜਾਂਦਾ ਕੈਮਰੇ ਨੂੰ ਵੇਖ ਕੇ। ਦਸ ਦਿਨ ਹਜੇ ਲੈ ਜਾਣੇ ਆ। ਅਠਾਰਾਂ ਲੀਟਰ ਦੁੱਧ ਪਾਇਆ ਬਾਈ ਨੇ ਪਹਿਲੇ ਸੂਏ। ਆ ਜਾਓ ਬਾਈ ਜੀ।
ਬਹੁਤ ਸੀਲ ਬੱਚੀ ਆ ਬਾਈ, ਤੇ ਦੁੱਧ ਵੀ ਬਹੁਤ ਸੰਘਣਾ, ਫੈਟ ਬਹੁਤ ਵਧੀਆ ਆਉਂਦੀ ਹੈ ਇਹਦੀ।
ਠੀਕ ਹੋ ਜੀ। ਠੀਕ ਹੋ ਜੀ। ਬਾਈ ਦੇ ਘਰ ਦੇ ਪਸ਼ੂ ਹੀ ਆ। ਤੇ ਬਾਈ ਜੀ ਕੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਆਪਾਂ ਇਹਦਾ ਵੀਰੇ ਪਚਵੰਜਾ ਹਜ਼ਾਰ ਮੁੱਲ ਜੀ।
ਪਚਵੰਜਾ ਹਜ਼ਾਰ ਬਾਈ ਇਹਦਾ ਮੁੱਲ ਕਰਦੇ ਆ। ਠੀਕ ਹੋ ਜੀ। ਤੇ ਮਾਣ ਕੀਤਾ ਜਾਊਗਾ ਜੀ ਮਾਨ ਤਾਨ ਮੌਕੇ ਤੇ?
ਬਾਈ ਬਿਲਕੁਲ।
ਠੀਕ ਹੋ ਜੀ। ਤੇ ਦੂਸਰੇ ਪਸ਼ੂ ਵੱਲ ਹੀ ਆ ਜਾਓ। ਕੀ ਡਿਟੇਲ ਆਈ ਇਹਦੀ?
ਇਹ ਵੀ ਬਾਈ ਦੂਜੇ ਸੂਏ ਸੂਣਾ ਬੱਚੀ ਨੇ।
ਦੂਜੇ ਸੂਏ ਸੂਣਾ। ਕਿੰਨੇ ਦਿਨਾਂ ਦੀ ਹਜੇ ਕੱਚੀ ਹੈ ਜੀ?
ਇਹ ਬਾਈ ਲੈ ਜੂਗੀ ਮਹੀਨੇ ਦੇ ਲਵੇ ਲੈ ਜੂ।
ਮਹੀਨਾ ਇਹ ਹਜੇ ਕੱਚੀ ਆ ਬਈ, ਮਹੀਨੇ ਵਾਂਗੂ ਹੀ ਕੱਚੀ ਆ। ਤੁਸੀਂ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ। ਥਣ ਵਧੀਆ ਲੱਗਿਆ ਹੋਇਆ ਬਾਈ। ਮੂੰਹ ਮੱਥੇ ਦੀ ਚੰਗੀ ਆ, ਛੋਟਾ ਥਣ ਆ।
ਸੌ ਪਰਸੈਂਟ ਪਿਓਰ ਬੱਚੀ ਹੈ, ਕੋਈ ਦੇਸੀ ਨਸਲ ਨਹੀਂ ਹੈਗੀ।
ਠੀਕ ਹੋ ਜੀ।
ਇਹ ਦੋਗਲੀ ਚ ਆ ਗਈ। ਇਹ ਸੌ ਪਰਸੈਂਟ ਪਿਓਰ ਬੱਚੀ ਹੈ, ਬਹੁਤ ਸੋਹਣੀ ਬੱਚੀ ਹੈ।
ਠੀਕ ਹੋ ਜੀ। ਠੀਕ ਹੋ ਜੀ।
ਇਹਦੀ ਸੇਵਾ ਨਹੀਂ ਹੁੰਦੀ ਮੇਰੇ ਕੋਲ ਜ਼ਿਆਦਾ ਪਸ਼ੂ ਕਰਕੇ, ਇੱਕ ਮੈਂ ਆਪ ਬਿਮਾਰ ਹੋ ਗਿਆ ਸੀ, ਮੇਰੀ ਮਿਸਿਜ਼ ਵੀ ਬਿਮਾਰ ਹੋ ਗਈ ਸੀ।
ਠੀਕ ਹੋ ਜੀ।
ਠੀਕ ਹੈ, ਸੇਵਾ ਸਿਰ ਤੇ ਇਹ ਦੁੱਧ ਬਹੁਤ ਕੱਢੂ ਬਾਈ।
ਓਕੇ ਬਾਈ ਜੀ। ਮਾੜਾ ਜਿਹਾ ਤੋਰਾ ਵਿਖਾ ਦੇ ਵੀਰੇ।
ਇਹਨੇ ਪਹਿਲੇ ਸੂਏ ਬਾਈ ਵੀਹ ਲੀਟਰ ਦੁੱਧ ਦਿੱਤਾ।
ਅੱਛਾ, ਆਪਣੀ ਇਹ ਵੀ ਘਰ ਦੀ ਹੈ ਜੀ?
ਹਾਂਜੀ ਬਾਈ।
ਠੀਕ ਹੋ ਜੀ। ਪਹਿਲੇ ਸੂਏ ਵੀਹ ਲੀਟਰ ਦਾ ਰਿਕਾਰਡ ਆ ਵੀਰੇ, ਹਜੇ ਮਹੀਨੇ ਦੀ ਕੱਚੀ ਆ।
ਐਤਕੀ ਤੇਈ ਚੌਵੀ ਕਿਲੋ ਇਹਨੇ ਹੱਸ ਕੇ ਦੇਣਾ ਜੀ।
ਦੇਖ ਸਕਦੇ ਹੋ ਬਈ ਤੁਸੀਂ। ਆ ਜਾਓ ਵੀਰੇ, ਮੋੜ ਲਿਓ। ਮੂੰਹ ਮੱਥੇ ਦੇਖ ਸਕਦੇ ਹੋ, ਚੰਗੀ ਆ ਬਾਈ।
ਹਲਕਾ ਛੋਟਾ ਥਣ ਲੱਗਿਆ ਹੋਇਆ ਬਾਈ, ਬਾਕੀ ਜੋ ਸੂਣ ਲੱਗੀ ਉਹ ਥਣ ਵੱਧ ਜਾਂਦਾ। ਤਕਰੀਬਨ ਜਿਹੜੇ ਵਪਾਰੀ ਬੰਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ, ਜਾਂ ਜਿਨ੍ਹਾਂ ਦੇ ਘਰੇ ਪਸ਼ੂ ਰੱਖੇ ਉਹਨਾਂ ਨੂੰ ਵੀ ਪਤਾ ਹੀ ਹੁੰਦਾ ਜੀ। ਇਹਦਾ ਕੀ ਮੁੱਲ ਕਰਦੇ ਆ ਵੀਰ ਆਪਾਂ?
ਅੱਜ ਦੇ ਟਾਈਮ 'ਚ ਵੀਰੇ ਇਹਦਾ ਮੁੱਲ ਪਚਵੰਜਾ ਹਜ਼ਾਰ ਹੈ ਜੀ।
ਠੀਕ ਹੋ ਜੀ,
ਜਦੋਂ ਤਿਆਰ ਕਰਕੇ ਵੇਚਣੀ ਆ ਉਦੋਂ ਇਹਦਾ ਫਿਰ ਉਹੋ ਜਿਹਾ ਮੁੱਲ।
ਠੀਕ ਹੋ ਜੀ। ਹੁਣ ਦੇ ਟਾਈਮ ਵਿੱਚ ਬਈ ਅੱਜ ਦੇ ਮੁੱਲ 'ਚ ਇਹਦਾ ਪਚਵੰਜਾ ਹਜ਼ਾਰ ਬਾਈ ਨੇ ਮੁੱਲ ਕੀਤਾ, ਤੇ ਮਾਣ ਕੀਤਾ ਜਾਊਗਾ ਜੀ।
ਵੀਰੇ ਮਾਨ ਤਾਨ ਜ਼ਰੂਰ ਹੋਊਗਾ ਜੀ, ਕੋਈ ਗੱਲ
ਠੀਕ ਹੋ ਜੀ। ਤੇ ਤੀਸਰੇ ਨਗ ਲਈ ਆ ਜਾਓ, ਕੀ ਡਿਟੇਲ ਆ ਜੀ ਇਹਦੀ?
ਇਹਨੂੰ ਬਾਈ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਜੀ?
ਇਸ ਟਾਈਮ ਵੀਰੇ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੈ ਜੀ, ਤੇ ਦੁੱਧ ਇਹ ਕਰ ਜੂ ਸੋਲਾਂ ਸਤਾਰਾਂ ਦੁੱਧ ਕਰ ਜੂ ਆਰਾਮ ਨਾਲ।
ਚੌਦਾਂ ਕਿਲੋ ਦੁੱਧ ਤਿਆਰ ਆ। ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਦੁੱਧ ਪਾਇਆ ਜੀ ਆਪਾਂ?
ਇਹ ਬਾਈ ਪਹਿਲੇ ਸੂਏ ਆਪਾਂ ਨੇ ਕੋਲ ਹੀ ਨਹੀਂ ਸੀਗਾ, ਆਪਾਂ ਗੱਭਣ ਗਾਂ ਲਈ ਸੀ।
ਠੀਕ, ਅੱਛਾ, ਤੋਕੜ ਗੱਭਣ ਗਾਂ ਲੈ ਕੇ ਆਏ ਸੀ।
ਹਾਂ ਹਾਂ।
ਤੇ ਆਪਾਂ ਤੋਕੜ ਥੱਲੇ ਕਿੰਨਾ ਦੁੱਧ ਚੋਇਆ ਜੀ?
ਤੋਕੜ ਥੱਲੇ ਬਾਈ ਇਹਦੇ ਥੱਲੇ ਆਪਾਂ ਚੋਇਆ ਸੀਗਾ ਦਸ ਗਿਆਰਾਂ ਕਿਲੋ ਦੁੱਧ ਚੋਇਆ ਸੀਗਾ।
ਠੀਕ ਹੈ, ਦਸ ਗਿਆਰਾਂ। ਕਿੰਨੇ ਮਹੀਨਿਆਂ ਦੀ ਲੈ ਕੇ ਆਂਦੀ ਵੀਰਾ ਆਪਾਂ?
ਇਹ ਬਾਈ ਮੰਨ ਲਓ ਐਂ ਮੰਨ ਲਓ ਇਹਦਾ ਟਾਈਮ ਨੇੜੇ ਹੀ ਸੀਗਾ।
ਠੀਕ ਹੋ ਜੀ। ਦੇਖ ਸਕਦੇ ਹੋ ਬਈ ਤੁਸੀਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਲੰਮਾ ਥਣ ਆ, ਮੁੱਠੀ ਵਾਲਾ ਥਣ ਆ। ਗਾਂ ਵੇਖ ਸਕਦੇ ਹੋ, ਹਲਕੀ ਜਿਹੀ ਸਾਈਡ ਦਿਖਾਉਂਦੀ ਆ ਬਾਈ। ਮਾੜਾ ਤੋਰਾ ਵਿਖਾ ਦੀ ਵੀਰੇ ਯਾਰ।
ਹਾਂਜੀ।
ਇੱਕ ਕੋਸ਼ਿਸ਼ ਰਹਿੰਦੀ ਆ ਸੱਚਾਈ ਦੱਸਣ ਦੀ, ਕਿਸੇ ਭਰਾ ਦਾ ਗੇੜਾ ਨਾ ਵੱਜੇ। ਜੋ ਸੱਚਾਈ ਆ ਤੁਹਾਡੇ ਸਾਹਮਣੇ ਹੀ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਤੋਕੜ ਗੱਭਣ ਬਾਈ ਗਾਂ ਲੈ ਕੇ ਆਏ। ਆ ਜਾਓ ਬਾਈ ਜੀ। ਥਣ ਚੰਗਾ ਲੱਗਾ ਹੋਇਆ ਵੀਰੇ, ਹਵਾਨਾ ਥੋੜਾ ਅੱਗੇ ਨੂੰ ਰੱਖਦੀ ਬਾਈ। ਥਣਾਂ ਦੀ ਕੁਆਲਿਟੀ ਆਪਾਂ ਦੇਖ ਹੀ ਸਕਦੇ ਹੋ, ਚੰਗਾ ਥਣ ਲੱਗਿਆ ਹੋਇਆ। ਤੇ ਬਾਈ ਜੀ ਇਸ ਸੂਏ ਕਿਹੜੇ ਸੂਏ ਸੂਣਾ ਜੀ ਇਹਨੇ?
ਇਹ ਵੀਰੇ ਤੀਜੇ ਸੂਏ ਸੂਈ ਹੋਈ ਹੈ ਜੀ।
ਤੀਜੇ ਸੂਏ ਸੂਈ ਹੋਈ ਆ। ਠੀਕ ਹੋ ਜੀ।
ਹਾਂਜੀ।
ਤੇ ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਬਾਈ ਵੱਛੀ ਹੈ, ਪਿਓਰ ਇੱਕ ਨੰਬਰ ਵੱਛੀ ਹੈ ਜੀ।
ਠੀਕ ਹੋ ਜੀ, ਠੀਕ ਹੋ ਬਾਈ ਜੀ। ਤੇ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਜੇ ਤਾਂ ਬਾਈ ਅਸੀਂ ਵੈਸੇ ਤਾਂ ਵੱਛੀ ਰੱਖਣੀ ਹੈ, ਤੇ ਜੇ ਤਾਂ ਵੱਛੀ ਨਾਲ ਹੈ ਫਿਰ ਤਾਂ ਇਹਦਾ ਪਚਵੰਜਾ ਹਜ਼ਾਰ ਮੁੱਲ ਹੈ ਜੀ, ਤੇ ਬਿਨਾਂ ਵੱਛੀ ਤੋਂ ਪੰਤਾਲੀ ਹਜ਼ਾਰ ਮੁੱਲ।
ਠੀਕ ਹੋ ਜੀ, ਠੀਕ ਹੋ ਜੀ। ਬਿਨਾਂ ਵੱਛੀ ਤੋਂ ਪੰਤਾਲੀ ਹਜ਼ਾਰ ਮੁੱਲ ਆ, ਜੇ ਵੱਛੀ ਦੇ ਨਾਲ ਪਚਵੰਜਾ ਹਜ਼ਾਰ ਮੁੱਲ ਆ। ਤੇ ਠੀਕ ਹੋ ਜੀ। ਅੱਗੇ ਆ ਜਾਓ ਜੀ, ਅੱਗੇ ਨਗ ਦੇ ਲਈ ਕੀ ਡਿਟੇਲ ਹੈ ਜੀ ਇਹਦੀ?
ਇਹ ਵੀਰੇ ਆਪਣੇ ਦੂਜੇ ਸੂਏ ਸੂਈ ਹੋਈ ਹੈ ਜੀ, ਤੇ ਢਾਈ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਮਹੀਨਾ ਹੋ ਗਿਆ ਇਹਦੇ ਟੀਕਾ ਭਰਾਏ ਨੂੰ, ਤੇ ਇਸ ਟਾਈਮ ਇਹਦੇ ਥੱਲੇ ਚੌਦਾਂ ਚੌਦਾਂ ਕਿਲੋ ਦੁੱਧ ਹੈਗਾ ਜੀ।
ਠੀਕ ਹੋ ਜੀ, ਠੀਕ ਹੋ ਜੀ, ਠੀਕ ਹੋ ਜੀ। ਚੌਦਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ। ਆਪਾਂ ਜੋਕ ਕੇ ਦੇਵਾਂਗੇ ਵੀਰੇ?
ਬਿਲਕੁਲ ਬਾਈ, ਦੋ ਟਾਈਮ ਚੋਵੋ ਤਿੰਨ ਟਾਈਮ ਚੋਵੋ ਜਿਵੇਂ ਮਰਜ਼ੀ।
ਠੀਕ ਹੋ ਜੀ। ਤੇ ਮਗਰ ਕੀ ਹੈ ਜੀ ਇਸ ਟਾਈਮ?
ਇਹ ਮਗਰ ਬਾਈ ਵੱਛੀ ਹੈ ਇਹਦੇ।
ਇਹਦੇ ਮਗਰ ਵੱਛੀ ਆ, ਤੁਸੀਂ ਵੇਖ ਸਕਦੇ ਹੋ, ਵੱਛੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸੀਮਨ ਪਤਾ ਲੱਗਿਆ ਕਿਹੜੇ ਦਾ ਕੀ ਲੱਗਿਆ ਸੀਮਨ ਬਾਈ?
ਇਹ ਬਾਈ ਦੇਖ ਕੇ ਦੱਸ ਦਿਆਂਗੇ।
ਠੀਕ ਹੋ ਜੀ, ਦੇਖ ਕੇ ਦੱਸ ਦਿਓ।
ਸੀਮਨ ਸਾਰੀਆਂ ਦੇ ਚੰਗੇ ਲੱਗਿਆ, ਉਹ ਦੋਨਾਂ ਗੱਭਣਾਂ ਦੇ ਵੀ, ਉਹਨਾਂ ਦੇ ਇੱਕ ਦੇ ਵਰਲਡ ਵਾਈਡ ਦਾ, ਇੱਕ ਦੇ ਤੇ ਇੱਕ ਦੇ ਪੈਨੀ ਮੇਕਰ ਦਾ।
ਠੀਕ ਹੋ ਜੀ, ਠੀਕ ਹੋ ਜੀ। ਤੇ ਮਾੜਾ ਤੋਰਾ ਵਿਖਾ ਦਿਓ ਬਾਈ।
ਇਹਦਾ ਮੈਂ ਤੁਹਾਨੂੰ ਦੇਖ ਕੇ ਦੱਸ ਦਿੰਦਾ।
ਥਣ ਵੇਖ ਸਕਦੇ ਹੋ ਬਾਈ ਤੁਸੀਂ, ਲੰਮਾ ਥਣ ਆ।
ਬਹੁਤ ਚੰਗੀ ਗਾਂ ਬਾਈ।
ਸੇਵਾ ਸਭ ਤੇ ਦੁੱਧ ਬਹੁਤ ਕੱਢੂਗਾ।
ਠੀਕ ਬਾਈ ਜੀ। ਹਵਾਨਾ ਬਾਈ ਤੁਸੀਂ ਚੈੱਕ ਕਰ ਸਕਦੇ ਹੋ। ਥੋੜ੍ਹੇ ਸਾਂਭ ਵੱਲੋਂ ਪਸ਼ੂ ਗਏ ਹੋਏ ਆ ਬਾਈ, ਬਾਕੀ ਤਕਰੀਬਨ ਸਾਰੇ ਪਸ਼ੂ ਹੀ ਚੰਗੇ ਆ ਬਾਈਆਂ ਕੋਲ, ਤਕਰੀਬਨ ਸਾਰੇ ਪਸ਼ੂ ਚੰਗੇ ਆ ਬਾਈ ਕੋਲ। ਆ ਜਾਓ ਬਾਈ ਜੀ। ਮਗਰ ਵੱਛੀ ਆ ਵੀਰੇ, ਤੇਰਾਂ ਚੌਦਾਂ ਲੀਟਰ ਇਸ ਟਾਈਮ ਦੁੱਧ ਤਿਆਰ ਆ, ਮਹੀਨੇ ਤੋਂ ਉੱਪਰ ਹੋ ਗਿਆ ਟੀਕਾ ਭਰਾਏ ਨੂੰ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਮੁੱਲ ਵੀਰੇ ਬਿਆਲੀ ਹਜ਼ਾਰ।
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਇਆ ਕਰਦੇ ਹਾਂ। ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ ਇੱਕ ਵਾਰ।
ਆਪਣਾ ਕੰਟੈਕਟ ਨੰਬਰ ਹੈਗਾ ਬਈ ਚੁਰਾਸੀ ਦੋ ਸੌ ਛਿਹੱਤਰ ਚੁਤਾਲੀ ਪੰਜ ਸੌ ਦਸ, ਚੁਰਾਸੀ ਦੋ ਸੌ ਛਿਹੱਤਰ ਚੁਤਾਲੀ ਪੰਜ ਸੌ ਦਸ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਠੀਕ ਹੋ ਜੀ। ਜੇ ਕਿਸੇ ਵੀਰ ਨੂੰ ਇਹਨਾਂ ਵਹਿੜਾਂ ਵਿੱਚੋਂ ਕੋਈ ਵਹਿੜ ਚੰਗੀ ਲੱਗੀ ਜਾਂ ਪਸੰਦ ਆਉਂਦੀ ਆ ਤੇ ਤੁਸੀਂ ਬਾਈ ਤੋਂ ਜ਼ਰੂਰ ਖਰੀਦਦਾਰੀ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।